ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮੁੱਠੀ ਭਰ ਤੋਂ ਵੱਧ ਹਲਕੇ ਇੰਨੇ ਨੇੜੇ ਨੇ ਕਿ ਉਹਨਾਂ ਦੀ ਗਿਣਤੀ ਵੀ ਘੱਟ ਹੈ, ਪਰ ਅਜੇ ਸਥਿਤੀ ਸਾਫ਼ ਨਹੀਂ ਹੈ। ਇਸ ਦਾ ਮਤਲਬ ਹੈ ਕਿ ਕੈਨੇਡੀਅਨਾਂ ਨੂੰ ਦਿਨਾਂ ਦੇ ਅਖੀਰ ਤੱਕ, ਯਾਨੀ ਕਿ ਕੁਝ ਦਿਨਾਂ ਦੇ ਅਖੀਰ ਤੱਕ ਪਤਾ ਇਹ ਨਹੀਂ ਲੱਗੇਗਾ ਕਿ ਮਾਰਕ ਕਾਰਨੀ ਦੇ ਲਿਬਰਲਾਂ ਨੇ ਘੱਟ ਗਿਣਤੀ ਜਿੱਤੀ ਹੈ ਜਾਂ ਫਿਰ ਬਹੁਮਤ। ਸਵਾਲ ਦੇ ਵਿੱਚ 7 ਹਲਕੇ BC ਦੇ ਵਿੱਚ ਨੇ, ਕਿਉਂਕਿ ਹੁਣ ਇਹ ਸਵਾਲ ਬਣਿਆ ਹੋਇਆ ਕਿ ਮੈਜੋਰਿਟੀ ਜਾਂ ਮਿਨੋਰਿਟੀ ਦੀ ਸਰਕਾਰ ਬਣੀ ਹੈ ਤੇ ਇਸ ਲਈ 7 ਹਲਕੇ ਨੇ ਇਸ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ 5 ਮੈਟਰੋ ਵੈਨਕੂਵਰ ਦੇ ਵਿੱਚ ਨੇ: ਕੋਕਿਟਲਮ ਪੋਰਟ ਕੋਕਿਟਲਮ, ਫਲੀਟਵੁੱਡ, ਪੋਰਟ ਕੈਲਸ, ਨਿਊ ਵੈਸਟਮਿੰਸਟਰ, ਬਰਨਬੀ, ਮੈਲਡਵਿਲ ਅਤੇ ਸਰੀ ਨਿਊਟਨ ਅਤੇ ਵੈਨਕੂਵਰ ਕਿੰਗਸਵੇ ਦੇ ਵਿੱਚ ਨਤੀਜੇ ਅਜੇ ਤੈਅ ਹੋਣੇ ਬਾਕੀ ਨੇ। ਵੈਨਕੂਵਰ ਕਿੰਗਸਵੇ 2008 ਤੋਂ NDP ਦਾ ਗੜ੍ਹ ਰਿਹਾ ਹੈ ਤੇ ਮੌਜੂਦਾ ਡੌਨ ਡੇਵਿਸ ਨਿਊ ਡੈਮੋਕ੍ਰੈਟਿਕ ਦੇ ਲਈ ਘਟਦੇ ਰਾਸ਼ਟਰੀ ਉਤਸ਼ਾਹ ਦੇ ਲਈ ਲਹਿਰ ਜਿਹੜੀ ਹੈ ਉਹ ਫਿਲਹਾਲ ਉਸ ਲਹਿਰ ਦੇ ਨਾਲ ਜੂਝ ਰਹੇ ਨੇ, ਜਿਸ ਦੇ ਵਿੱਚ ਲਿਬਰਲ ਉਮੀਦਵਾਰ ਐਮੀ ਗਿੱਲ ਦੀ ਅਗਵਾਈ ਦੇ ਵਿੱਚ ਸਮਰਥਨ ਇਕੱਠਾ ਹੋ ਰਿਹਾ ਹੈ। ਲੋਅਰ ਮੇਨਲੈਂਡ ਤੋਂ ਬਾਹਰ ਕਲੋਨਾ ਅਤੇ ਸਕੀਨਾ ਬਲਕਲੇ ਵੈਲੀ ਵੀ ਅਜੇ ਬਹੁਤ ਨੇੜੇ ਹੈ। ਇਲੈਕਸ਼ਨਸ ਕੈਨੇਡਾ ਦੇ ਬੁਲਾਰੇ ਨੇ ਕਿਹਾ ਹੈ ਕਿ ਅਸੀਂ ਵੋਟਾਂ ਪੈਣ ਤੋਂ ਬਾਅਦ ਸਮੇਂ ਸਿਰ ਨਤੀਜੇ ਪ੍ਰਾਪਤ ਕਰਨ ਦੀ ਮਹੱਤਤਾ ਨੂੰ ਜਿਹੜਾ ਉਹ ਸਮਝਦੇ ਹਾਂ ਔਰ ਇਸ ਚੋਣ ਦੇ ਵਿੱਚ ਉੱਚ ਭਾਗੀਦਾਰੀ ਦਰ ਦੇ ਨਤੀਜੇ ਵਜੋਂ ਖਾਸ ਕਰਕੇ ਵਿਸ਼ੇਸ਼ ਬੈਲਟ ਅਤੇ ਐਡਵਾਂਸ ਪੋਲ ਦੁਆਰਾ ਬੈਲਟਾਂ ਦੀ ਗਿਣਤੀ ਕਰਨ ਅਤੇ ਨਤੀਜਿਆਂ ਦੀ ਜਿਹੜੀ ਹੈ ਉਹ ਰਿਪੋਰਟ ਕਰਨ ਦੇ ਲਈ ਵੀ ਵਧੇਰੇ ਸਮਾਂ ਚਾਹੀਦਾ ਹੈ। ਚੋਣਾਂ ਦੌਰਾਨ ਆਪਣੇ ਹਲਕੇ ਤੋਂ ਦੂਰ ਵੋਟਰਾਂ ਦੁਆਰਾ ਡਾਕ ਰਾਹੀਂ ਜਾਂ ਇਲੈਕਸ਼ਨਸ ਕੈਨੇਡਾ ਦੇ ਦਫ਼ਤਰਾਂ ਦੇ ਵਿੱਚ ਵਿਸ਼ੇਸ਼ ਵੋਟ ਰਾਹੀਂ ਜਿਹੜੇ ਨੇ ਵਿਸ਼ੇਸ਼ ਪੱਤਰ ਪਾਏ ਜਾਂਦੇ ਨੇ। ਗਿਣਤੀ ਦੀ ਸ਼ੁੱਧਤਾ ਨੂੰ ਯਕੀਨੀ ਬਣਾਉਣ ਦੇ ਲਈ ਚੋਣ ਰਾਤ ਤੋਂ ਬਾਅਦ ਸਵੇਰੇ 5 ਵਜੇ ਦੇ ਕਰੀਬ ਆਟਵਾ ਦੇ ਵਿੱਚ ਸਾਡੀ ਸਹੂਲਤ ਤੇ ਵਿਸ਼ੇਸ਼ ਬੈਲਟਾਂ ਦੀ ਗਿਣਤੀ ਨੂੰ ਰੋਕ ਦਿੱਤਾ ਗਿਆ ਤਾਂ ਜੋ ਕਾਊਂਟਰਾਂ ਤੇ ਜਾਂਚਕਰਤਾਵਾਂ ਨੂੰ ਬ੍ਰੇਕ ਮਿਲ ਸਕੇ। ਉਹਨਾਂ ਕਿਹਾ ਕਿ ਅਸੀਂ ਉਮੀਦ ਕਰਦੇ ਹਾਂ ਕਿ ਸਾਰੀਆਂ ਬੈਲਟਾਂ ਦੀ ਗਿਣਤੀ ਕੀਤੀ ਜਾਵੇਗੀ ਅਤੇ ਨਤੀਜੇ ਬਾਅਦ ਦੇ ਵਿੱਚ ਰਿਪੋਰਟ ਕੀਤੇ ਜਾਣਗੇ। ਇਸ ਦੌਰਾਨ ਕੰਜ਼ਰਵੇਟਿਵ ਐਰਨ ਗਨ ਨੇ ਨਾਰਥ ਆਈਲੈਂਡ ਪਾਵੇਲ ਰਿਵਰ ਰਾਈਡਿੰਗ ਜਿਹੜੀ ਹੈ ਅਤੇ ਇਹ ਜਿਹੜੀ ਰਾਈਡਿੰਗ ਜਿੱਤੀ ਹੈ ਔਰ ਇਹ ਰਾਈਡਿੰਗ ਜੋ ਕਿ ਭੂਗੋਲਿਕ ਤੌਰ ਦੇ ਉੱਤੇ ਵੈਨਕੂਵਰ ਆਈਲੈਂਡ ਦੇ ਅੱਧੇ ਹਿੱਸੇ ਅਤੇ ਸੂਬੇ ਦੇ ਤੱਟ ਦੇ ਬਹੁਤ ਸਾਰੇ ਹਿੱਸੇ ਨੂੰ ਕਵਰ ਕਰਦੀ ਹੈ, ਵੱਡੇ ਵਿਵਾਦ ਦਾ ਜਿਹੜਾ ਉਹ ਵਿਸ਼ਾ ਬਣ ਗਈ ਹੈ, ਜਦੋਂ ਗਨ ਦੇ ਆਦੀਵਾਸੀ ਲੋਕਾਂ ਤੇ ਦੇਸ਼ ਦੇ ਰਿਹਾਇਸ਼ੀ ਸਕੂਲਾਂ ਦੇ ਇਤਿਹਾਸ ਬਾਰੇ ਜਿਹੜਾ ਹੈ ਉਹ ਨਫ਼ਰਤ ਭਰੇ ਬਿਆਨ ਸਾਹਮਣੇ ਆਏ। ਕਈ ਪ੍ਰਮੁੱਖ ਸਮੂਹਾਂ ਦੇ ਵੱਲੋਂ ਉਸ ਦੀ ਉਮੀਦਵਾਰੀ ਜਿਹੜੀ ਹੈ ਉਹਦਾ ਵਾਰ-ਵਾਰ ਵਿਰੋਧ ਕਰਨ ਦੇ ਬਾਵਜੂਦ ਕੰਜ਼ਰਵੇਟਿਵ ਨੇਤਾ ਪੀਅਰੇ ਪੋਲੀਐਵ ਨੇ ਗੰਨ ਦਾ ਸਮਰਥਨ ਜਾਰੀ ਰੱਖਿਆ, ਕਿਉਂਕਿ ਪੋਲ ਨੇ ਇਸ ਨੂੰ ਰਾਈਡਿੰਗ ਤੋਂ ਅੱਗੇ ਦੌੜਾਕ ਦੇ ਵਜੋਂ ਪਛਾਣਿਆ ਸੀ। ਵੈਨਕੂਵਰ ਦੇ ਸਾਬਕਾ ਮੇਅਰ ਗ੍ਰੈਗਰ ਰਾਬਰਟਸਨ ਨੇ ਵੀ ਲਿਬਰਲ ਪਾਰਟੀ ਦੇ ਲਈ ਆਪਣੀ ਰਾਈਡਿੰਗ ਜਿਹੜੀ ਹੈ ਉਹ Vancouver Fraser view south Burnaby seat ਜਿੱਤੀ ਸੀ ਔਰ ਰਾਬਰਟਸਨ 2008 ਅਤੇ 2018 ਦੇ ਵਿਚਕਾਰ ਵੈਨਕੂਵਰ ਦੇ ਮੇਅਰ ਦੇ ਵਜੋਂ ਸੇਵਾਵਾਂ ਨਿਭਾਉਣ ਤੋਂ ਪਹਿਲਾਂ 2005 ਤੋਂ ਸ਼ੁਰੂ ਹੋ ਕੇ 3 ਸਾਲਾਂ ਦੇ ਲਈ BC NDP ਦੇ ਨਾਲ ਵਿਧਾਇਕ ਵੀ ਰਹੇ।